ਅਕਾਲੀ ਦਲ ਨੂੰ ਕਿਤੇ ਵੋਟ ਪਾਉਣੀ? ਅਕਾਲੀ ਦਲ ਤਾਂ ਖਤਮ ਹੋ ਗਿਆ। ਹੁਣ ਤਾਂ ਉਹਨਾਂ ਨੂੰ ਆਪਣਾ ਜੀਜਾ ਸ਼੍ਰੀ ਵੀ ਕੱਢਣਾ ਪਿਆ, ਨਿਆਣਿਆਂ ਦਾ ਫੁੱਫੜ ਵੀ ਕੱਢਦਾ। ਇਹ ਸਾਲੇ ਨੇ ਆਪਣਾ ਜੀਜਾ ਕੱਢਦਾ ਤੇ ਜਿੱਦਾਂ ਸਾਡਾ ਰਿਜ਼ਲਟ ਆਉਣਾ 4 ਤਰੀਕ ਨੂੰ 5 ਵਜੇ, ਫਿਰ ਇਹ ਸਾਲਾ ਜ਼ੋਰ ਲਾਊ ਕਿ ਹੁਣ ਮੈਂ ਇਸ ਜੀਜੇ ਨੂੰ ਵਿਹਲਾ ਕਿੱਦਾਂ ਕਰਦਾ, ਕਿਉਂਕਿ ਸਭ ਤੋਂ ਪਹਿਲਾਂ ਸੁਖਬੀਰ ਦੇ ਖਿਲਾਫ ਬਗਾਵਤ ਹੋਊਗੀ ਵੀ ਇਹਨੂੰ ਬਦਲੋ ਜੀ, ਇਹਨੇ ਪਾਰਟੀ ਦਾ ਸੱਤਿਆਨਾਸ਼ ਕਰਤਾ।
ਹੂੰ ਹੂੰ
ਉਹ ਬਗਾਵਤ ਦੇ ਪਿੱਛੇ ਸਭ ਤੋਂ ਜ਼ਿਆਦਾ ਹੱਥ ਜਿਹੜਾ ਮਜੀਠੀਏ ਦਾ ਹੋਊ।
ਅਕਾਲੀ ਦਲ ਨੇ ਫੜ ਲਿਆ ਉਹ ਟਮਾਟਰ ਵਾਲਾ ਮੁੱਦਾ ਕਿ ਜੀ ਨਾਂ ਨਹੀਂ ਲੈਣਾ ਆਉਂਦਾਗਾ।
ਉਹ ਕਿਤੇ ਕਹਿੰਦੇ ਨਾਂ ਨਹੀਂ ਲੈਣਾ ਹੁੰਦਾ।
ਹੂੰ
ਸੁੱਖ ਬਲਾਸ ਮਾਲਕ ਸੁਖਬੀਰ ਸਿੰਘ ਬਾਦਲ, ਪੁੱਤਰ ਪ੍ਰਕਾਸ਼ ਸਿੰਘ ਬਾਦਲ।
ਹੂੰ ਸੁੱਖ ਵਿਲਾਸ ਦੇ ਵੱਲ ਵੱਧਦੇ ਹੋ, ਉਸ ਤੋਂ ਬਾਅਦ ਤੁਹਾਡੇ ਤੋਂ ਵਿਭਾਗ ਖੋਹ ਲਿਆ ਜਾਂਦਾਗਾ, ਬਦਲ ਦਿੱਤਾ ਜਾਂਦਾ।
ਵਧਾਂਗੇ, ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਲੱਗੀ ਹੈ।
ਹੂੰ
ਮੈਂ ਤੇ ਸੀਐਮ ਸਾਹਿਬ ਨੂੰ ਕਿਹਾ ਮੇਰੇ ਮਨ ਨੂੰ ਸ਼ਾਂਤੀ ਆ ਜਾਣੀ ਹੈ ਜਿੱਦਾਂ ਦੇ ਸੁੱਖ ਵਿਲਾਸ ਲੋਕਾਂ ਦਾ।
ਅਨਿਲ ਜੋਸ਼ੀ ਦਾ ਬਿਆਨ ਆਉਂਦਾ, ਉਹ ਕਹਿੰਦੇ ਅਸੀਂ ਮਾਂਜ ਕੇ ਰੱਖ ਦਾਂਗੇ ਬਾਟੇ ਵਾਂਗੂ, ਕਹਿੰਦੇ ਧਾਲੀਵਾਲ ਸਾਹਿਬ ਦਾ ਤਾਂ ਇੱਥੇ ਮਿਲਣਾ ਹੀ ਕੁਛ ਨਹੀਂ।
ਔਰ ਇਹ ਪਹਿਲੇ ਪੰਜਾਬ ਦੇ ਕੈਂਡੀਡੇਟ ਹੋਣੇ ਜਿਹੜੇ ਲੋਕਾਂ ਨੂੰ ਇਹ ਕਹਿੰਦੇ ਫਿਰਦੇ ਆ ਕਿ ਪਾਰਟੀ ਨੂੰ ਵੋਟ ਨਾ ਦਿਓ, ਮੈਨੂੰ ਦਿਓ।
ਹੂੰ
ਜੇ ਜੋਸ਼ੀ ਇੰਨਾ ਉਹਨੂੰ ਅਕਾਲੀ ਦਲ ਤੇ ਮਾਣ ਆ, ਉਹਨੂੰ ਕਹੋ ਸ਼ਹਿਰ ਦੇ ਇੱਕ ਵੀ ਹਲਕੇ ਦੇ ਵਿੱਚ ਮਜੀਠੀਆ ਦੀ ਮੀਟਿੰਗ ਕਰਾ ਕੇ ਦਿਖਾਓ।
ਹੂੰ ਨਸ਼ਾ ਕਦੋਂ ਕੁ ਖਤਮ ਹੋਊਗਾ? ਵਿਰੋਧੀ ਕਹਿੰਦੇ 7 ਦਿਨ ਕਹਿੰਦੇ ਆਏ ਨਹੀਂ ਗੇ, ਸਰਕਾਰ ਨੇ ਕਿਹਾ ਸੀ।
ਨਸ਼ਾ ਆ ਕਿੱਥੋਂ ਦਾ? ਇਸ ਵੇਲੇ ਪਾਕਿਸਤਾਨ ਤੋਂ ਡਰੋਨ ਘੜੀ ਤੱਕ ਮਤਲਬ ਜਿਹੜਾ ਉਹ ਰਿਪੋਰਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜਿੱਥੇ ਡਰੋਨ ਡਿੱਪਿਆ ਜੀ, ਇੱਥੇ ਡਿੱਪਿਆ।
ਨਸ਼ੇ ਨੂੰ ਲੈ ਕੇ ਕੀ ਕਰੋਗੇ?
ਕਿ ਜਿੱਦਣ
ਕਿਉਂਕਿ ਬਾਰਡਰ ਤੁਸੀਂ ਕਿਹਾ ਪਾਕਿਸਤਾਨ ਦਾ ਡਰੋਨ ਦਾ ਹੀ ਆਉਂਦਾ, ਬਾਰਡਰ ਦਾ ਇਲਾਕਾ ਇਹ, ਫਿਰ ਉਹਦੇ ਲਈ ਕੋਈ ਹੱਲ ਤਾਂ ਕੱਢਣਾ ਪਊਗਾ ਨਾ ਜੀ।
ਤਿੰਨ ਤਿੰਨ ਉਹ ਟੈਕਨੋਲੋਜੀ ਲੈ ਕੇ ਆ ਰਹੇ, ਉਹ ਬਾਰਡਰ ਤੇ ਹੀ ਲਾ ਰਹੇ ਜਿਹੜੀ ਡਰੋਨਾਂ ਨੂੰ ਜਿਹੜਾ ਕੰਟਰੋਲ ਕਰੂ। ਜਿੱਦਣ ਡਰੋਨ ਕੰਟਰੋਲ ਹੋ ਗਏ, ਨਾਲ ਹੀ ਨਸ਼ੇ ਦਾ ਮਾਮਲਾ।
ਹੂੰ ਕੁੰਵਰ ਵਿਜੇ ਪ੍ਰਤਾਪ ਅੰਮ੍ਰਿਤਸਰ ਤੋਂ ਐਮਐਲਏ ਨੇ, ਉਹ ਤੁਹਾਡੇ ਤੁਸੀਂ ਵੀ ਬੈਠੇ ਹੁੰਦੇ ਹੋ ਸਟੇਜ ਤੇ ਜ਼ਿਕਰ ਕਰਦੇ ਆ, ਕਹਿੰਦੇ ਰਾਘਵ ਚੱਢਾ ਦੇ ਖਾਸ ਨੇ।
ਕੋਈ ਗੱਲ ਵੇਖੋ, ਕੰਵਰ ਵਿਜੇ ਪ੍ਰਤਾਪ ਨੂੰ ਮੀਡੀਆ ਬਿਨਾਂ ਵਜ੍ਹਾ ਨਾ ਤੁਸੀਂ ਹਾਈਲਾਈਟ ਕਰੀ ਜਾਇਆ ਕਰੋ। ਪਾਰਟੀ ਦਾ ਵਫਾਦਾਰ ਸਿਪਾਹੀ ਹੈ, ਪਾਰਟੀ ਲਈ ਕੰਮ ਕਰਨ ਦਾ।
ਹੂੰ ਪਰ ਪਾਰਟੀ ਦੇ ਐਂਟੀ ਕਿਉਂ ਬੋਲਦੇ ਫਿਰ?
ਨਹੀਂ ਜੋ ਉੱਧਰ ਵੇਖੋ, ਜਿਹੜਾ ਉਹ
ਤੁਸੀਂ ਕਹਿੰਦੇ ਹੋ ਅਸੀਂ ਕੰਮ ਕੀਤੇ, ਉਹ ਕਹਿੰਦੇ ਕੀਤੇ ਕੁਛ। ਦੇਸ਼ ਦੇ ਪ੍ਰਧਾਨ ਮੰਤਰੀ ਪਟਿਆਲਾ ਰੈਲੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਕਾਗਜ਼ੀ ਮੁੱਖ ਮੰਤਰੀ ਦੱਸਦੇ ਨੇ, ਕਹਿੰਦੇ ਤਾਂ ਸਿਰਫ ਰਬੜ ਸਟੈਂਪ ਮੁੱਖ ਮੰਤਰੀ ਨੇ, ਦਿੱਲੀ ਤੋਂ ਚੱਲਦੇ ਨੇ।
ਦੇਸ਼ ਦੇ ਅੰਦਰ ਇਹ ਚੀਜ਼ ਗੱਲ ਪ੍ਰਸਿੱਧ ਆ ਕਿ ਅਡਾਨੀ ਅੰਬਾਨੀਆਂ ਦੀ ਸਰਕਾਰ ਆ। ਉਹ ਪਹਿਲਾਂ ਦੂਜਿਆਂ ਨੂੰ ਕਹਿਣ ਵਾਲੇ ਆਪਣਾ ਤਾਂ ਪਹਿਲਾਂ ਸੋਚ ਲੈਣ।
ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਹੁਣ ਔਰਤਾਂ ਨੂੰ 1000 ਨਹੀਂ 1100 ਰੁਪਇਆ ਦੇਵਾਂਗੇ, ਕਹਿੰਦੇ ਵਿਰੋਧੀਆਂ ਨੇ ਉਹਦੇ ਤੇ ਵੀ ਤੰਜ ਕੱਸਣੇ ਸ਼ੁਰੂ ਕਰਤੇ, ਕਹਿੰਦੇ ਹੁਣ ਇੱਕ ਹੋਰ ਜੁਮਲੀ ਛੱਡਤੀ, ਕਹਿੰਦੇ ਲਾਰਾ ਲਾਤਾ ਵੋਟਾਂ ਲੈਣ ਦੇ ਲਈ।
ਲਾਤਾ ਕੋ ਲਾਤਾ ਜੀ, ਬਾਕੀ ਜਿੰਨੀਆਂ ਗਰੰਟੀਆਂ ਪੂਰੀਆਂ ਨਹੀਂ ਹੋਈਆਂ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ 5 ਸਾਲ ਦੇ ਰਾਜ ਲਈ ਦਿੱਤੀਆਂ ਸੀ, ਉਹ ਤਾਂ ਹੀ 2.5 ਸਾਲ ਤੋਂ ਪਹਿਲਾਂ ਕਰਤੀਆਂ, 2 ਸਾਲ 'ਚ ਪੂਰੀਆਂ ਕਰਤੀਆਂ ਸੀ।
ਹੂੰ ਕਿਹੜੀਆਂ ਕਿਹੜੀਆਂ ਗਰੰਟੀਆਂ ਦੇਤੀਆਂ, ਗਿਣਾ ਸਕਦੇ ਹੋ?
ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਬਾਹਰ ਜ਼ਿਆਦਾ ਰਹਿੰਦੇ ਨੇ, ਪੰਜਾਬ ਦਾ ਪੈਸਾ ਬਾਹਰ ਲੈ ਕੇ ਜਾਂਦੇ ਨੇ, ਹੈਲੀਕਾਪਟਰਾਂ ਤੇ ਝੂਟੇ ਬਹੁਤ ਲੈ ਰਹੇ ਨੇ,
ਕਿਹੜੇ ਹੈਲੀਕਾਪਟਰ ਝੂਟੇ ਲੈ ਰਹੇ ਜੀ?
ਪੰਜਾਬ ਦਾ ਖਜ਼ਾਨਾ ਕਹਿੰਦੇ ਲੁਟਾ ਛੱਡਿਆ, ਗੁਜਰਾਤ ਲਿਆ ਲਿਆ, ਆਕਾ ਨੂੰ ਖੁਸ਼ ਕਰਨ ਦੇ ਉੱਤੇ ਲੱਗੇ ਰਹਿੰਦੇ ਨੇ।
ਲੈ, ਪੰਜਾਬ ਦਾ ਮੁੱਖ ਮੰਤਰੀ ਆ, ਪੰਜਾਬ ਦਾ ਮੁੱਖ ਮੰਤਰੀ ਆ।
ਕਹਿੰਦੇ
ਉਹ ਸਭ ਗੱਲਾਂ ਨੇ, ਕਿਹੜਾ ਆਕਾ ਵਿਚਾਰੇ ਫੜ ਕੇ ਜੇਲ੍ਹ 'ਚ ਦੇ ਦਿੱਤਾ, ਉਹਨੂੰ ਖੁਸ਼ ਕਰਦੇ ਲੱਗੇ ਨੇ।
ਕਿਹੜੇ ਕਿਹੜੇ ਮੁੱਦੇ ਲੈ ਕੇ ਜਾਓਗੇ ਲੋਕ ਸਭਾ ਦੇ ਅੰਦਰ, ਤੁਹਾਨੂੰ ਲੋਕ ਉਮੀਦਵਾਰ ਚੁਣਨ? ਗਿਣਾ ਸਕਦੇ ਹੋ ਸਾਨੂੰ ਅੰਮ੍ਰਿਤਸਰ ਦੇ ਪੰਜ ਜਿਹੜੇ ਤੁਸੀਂ ਮੁੱਦੇ ਲੈ ਕੇ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕੋਗੇ? SMTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਅੰਦਰ ਗਰਮੀ ਵੱਧ ਰਹੀ ਆ, ਉਸ ਦੇ ਨਾਲ ਸਿਆਸਤ ਭਖ ਰਹੀ ਆ। ਜਿਵੇਂ ਜਿਵੇਂ ਵੋਟਾਂ ਦੇ ਦਿਨ ਨੇੜੇ ਆ ਰਹੇ ਨੇ, ਕਹਿੰਦੇ ਲੀਡਰਾਂ ਦੀਆਂ ਧੜਕਣਾਂ ਵੀ ਤੇਜ਼ ਹੋ ਜਾਂਦੀਆਂ ਨੇ। ਅਸੀਂ ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਜਿੱਥੇ ਪੰਜਾਬ ਦੇ ਧਾਕੜ ਮੰਤਰੀ Kuldeep Singh Dhaliwal ਜਿਹੜੇ ਇਸ ਵਾਰ aam Aadmi party ਦੇ ਵੱਲੋਂ ਲੋਕ ਸਭਾ ਉਮੀਦਵਾਰ ਐਲਾਨੇ ਗਏ ਨੇ। ਤੇ Kuldeep Singh Dhaliwal ਨੂੰ ਦੇਸ਼ਾਂ ਵਿਦੇਸ਼ਾਂ ਦੇ ਤੱਕ ਕੌਣ ਨਹੀਂ ਜਾਣਦਾ, ਇਸ ਦੇ ਬਾਰੇ ਮੈਨੂੰ ਲੱਗਦਾ ਬਹੁਤੀ ਇੰਟਰੋਡਕਸ਼ਨ ਦੇਣ ਦੀ ਲੋੜ ਨਹੀਂ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਧਾਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ।
ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਹੋ।
ਧਾਲੀਵਾਲ ਸਾਹਿਬ, ਇੱਕ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ, ਧਾਕੜ ਮੰਤਰੀ ਦੇ ਨਾਮ ਨਾਲ ਤੁਸੀਂ ਜਾਣੇ ਜਾਂਦੇ ਹੋ, ਜਦੋਂ ਇਸ ਤਰੀਕੇ ਦਾ ਸੁਣਨ ਨੂੰ ਮਿਲਦਾ ਉਦੋਂ ਕਿਸ ਤਰੀਕੇ ਦੀ ਖੁਸ਼ੀ ਮਹਿਸੂਸ ਹੁੰਦੀ ਹੈ?
ਨਹੀਂ, ਆਪਣੇ ਕੰਮ ਤੇ ਮਾਣ ਹੁੰਦਾ।
ਹੂੰ
ਆਪਾਂ ਜਿਹੜਾ ਕੰਮ ਕਰਦੇ ਹਾਂ, ਆਪਾਂ ਕੋਈ ਗਲਤ, ਮੈਂ ਕਦੀ ਗਲਤ ਕੰਮ ਨਹੀਂ ਕਰਦਾ, ਪਰ ਮੈਂ ਅਫਸਰਾਂ ਨੂੰ ਹਮੇਸ਼ਾ ਕਹਿੰਦਾ ਕਿ ਜ਼ਿਆਦਾ ਸਹੀ ਕੰਮ ਕਰੋ, ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਹੈ, ਲੋਕਾਂ ਨੂੰ ਇਨਸਾਫ ਦਿਓ।
ਜੀ
ਸਮਝੇ ਕਿ ਗੱਲ? ਮੈਨੂੰ ਆਪਣੇ ਕੰਮ ਤੇ ਪ੍ਰਾਊਡ ਹੈ। ਜੋ ਮੇਰੇ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਾਈ, ਅੱਜ ਤੱਕ ਉਹਨਾਂ ਨੇ ਜਿੰਨੀਆਂ ਵੀ ਡਿਊਟੀਆਂ ਲਾਈਆਂ ਸਰ, ਮੈਂ ਅਰਵਿੰਦ ਜੀ ਨੇ ਲਾਈ ਹੋਵੇ, ਮਾਨ ਸਾਹਿਬ ਨੇ ਲਾਈ ਹੋਵੇ, ਡਿਊਟੀ ਪ੍ਰਤੀ ਵਫਾਦਾਰੀ, ਉਹਦੇ ਪ੍ਰਤੀ ਰਾਤ ਦਿਨ ਕੰਮ ਕਰਦੇ ਹਾਂ।
ਜੀ ਜੀ ਹੂੰ ਜੀ
ਇਸ ਕਰਕੇ ਤੁਹਾਡੇ ਵਰਗੇ ਦੋਸਤ ਮਿੱਤਰ ਤਾਕੜ ਮੰਤਰੀ, ਦੂਜਾ ਮੰਤਰੀ ਕਰਦੇ, ਚਲੋ ਮਨ ਖੁਸ਼ ਹੋ ਜਾਂਦਾ।
ਹੂੰ ਧਾਲੀਵਾਲ ਸਾਹਿਬ, ਕੱਲ ਮੁੱਖ ਮੰਤਰੀ ਜਦੋਂ ਰੋਡ ਸ਼ੋਅ ਕਰਨ ਵਾਸਤੇ ਤੁਹਾਡੇ ਵਾਸਤੇ ਆਉਂਦੇ ਆ, ਉਹ ਕਹਿੰਦੇ ਕਿ ਇੰਡੀਆ ਗੱਠਜੋੜ ਦੀ ਸਰਕਾਰ ਬਣ ਗਈ ਤੇ ਮੰਤਰੀ ਨੇ ਤਾਂ ਉੱਥੇ ਮੰਤਰੀ ਬਣ ਜਾਣਾਗਾ, ਫਿਰ ਜਾ ਕੇ ਕਹਿੰਦੇ ਮਾਈਕ ਦੀ ਵੀ ਲੋੜ ਨਹੀਂ ਪੈਣੀ ਬੋਲਣ ਲੱਗੇ, ਸਪੀਕਰ ਡਰਿਆ ਕਰੂਗਾ।
ਉਹ ਗਏ ਵਿਧਾਨ ਸਭਾ 'ਚ, ਆਪਣੀ ਆਵਾਜ਼ ਇੰਨੀ ਹੈ, ਭਾਰੀ ਆਵਾਜ਼ ਆ, ਗਲਾ ਗੁਲਾ ਮਹਾਰਾਜ ਨੇ ਚੰਗਾ ਦਿੱਤਾ,
ਹੂੰ ਹੂੰ ਕੱਦ ਕਾਠ ਵੀ ਮਹਾਰਾਜ ਨੇ ਸੋਹਣਾ ਦਿੱਤਾ।
ਕੱਦ ਕਾਠ ਵੀ ਜੀ ਮਹਾਰਾਜ ਨੇ ਕਿਰਪਾ ਕੀਤੀ।
ਹੂੰ
ਮੇਰੇ ਡੈਡ ਬੜੇ ਜਵਾਨ ਸੀਗੇ, ਹਾਂ, ਬਹੁਤ, ਮੇਰੀ ਮਦਰ ਵੀ ਜਵਾਨ ਹੈ, ਤੇ ਕੱਦ ਕਾਠ ਮਹਾਰਾਜ ਨੇ ਦਿੱਤਾ, ਗਲਾ ਅੱਛਾ ਦਿੱਤਾ, ਆਪਣੀ ਗੱਲ ਕਹਿ ਲੈਂਦੇ ਆ ਟਾਈਮ ਨਾਲ।
ਹੂੰ ਜੀ।
ਤੋ ਮੈਂ ਉਹ ਮਾਨ ਸਾਹਿਬ ਤਾਂ ਹੀ ਕਹਿੰਦੇ ਕਿ ਲੋਕ ਸਭਾ ਦਾ ਸਪੀਕਰ ਵੇਖਿਆ ਕਰੂਗਾ।
ਧਾਲੀਵਾਲ ਸਾਹਿਬ, ਟਰੋਲ ਬਹੁਤ ਕੀਤਾ ਜਾਂਦਾ ਤੁਹਾਨੂੰ ਹਨਾ, ਕਦੇ ਸੁਖਪਾਲ ਸਿੰਘ ਖਹਿਰਾ ਟਰੋਲ ਕਰਦੇ ਆ, ਹੁਣ ਅਕਾਲੀ ਦਲ ਨੇ ਫੜ ਲਿਆ ਉਹ ਟਮਾਟਰ ਵਾਲਾ ਮੁੱਦਾ ਕਿ ਜੀ ਨਾਂ ਨਹੀਂ ਲੈਣਾ ਆਉਂਦਾਗਾ।
ਉਹ ਕਿੱਥੇ ਅਕਾਲੀ ਦਲ? ਅਕਾਲੀ ਦਲ ਕਿੱਥੇ?
ਹੂੰ ਤੁਹਾਡੇ ਹੂੰ
ਅਕਾਲੀ ਦਲ ਕਿੱਥੇ? ਕੀ ਕਹਿੰਦੇ, ਨਾਂ ਨਹੀਂ ਲੈਣਾ ਹੁੰਦਾ। ਸੁੱਖ ਬਲਾਸ ਸਹੀ ਕਹਿੰਦਾ ਮੈਂ, ਪਹਿਲਾਂ ਮੈਂ ਕਿਹਾ ਪੰਜਾਬ 'ਚ ਪਹਿਲਾ ਬੰਦਾ ਸੁੱਖ ਬਲਾਸ, ਮਾਲਕ ਸੁਖਬੀਰ ਸਿੰਘ ਬਾਦਲ, ਪੁੱਤਰ ਪ੍ਰਕਾਸ਼ ਸਿੰਘ ਬਾਦਲ, ਸਮਝੇ ਕਿ ਗੱਲ?
ਹੂੰ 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 ਪਰ ਧਾਲੀਵਾਲ ਸਾਹਿਬ, ਜਦੋਂ ਤੁਸੀਂ ਸੁੱਖ ਵਿਲਾਸ ਦੇ ਵੱਲ ਵੱਧਦੇ ਹੋ, ਉਸ ਤੋਂ ਬਾਅਦ ਤੁਹਾਡੇ ਤੋਂ ਵਿਭਾਗ ਖੋਹ ਲਿਆ ਜਾਂਦਾ ਗਾ, ਬਦਲ ਦਿੱਤਾ ਜਾਂਦਾ।
ਨਹੀਂ, ਕੋਈ ਇੱਦਾਂ ਦੀ ਕੋਈ ਇਹ ਗੱਲ ਨਹੀਂ। ਵਧਾਂਗੇ, ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਲੱਗੀ ਉੱਥੇ, ਇੱਕ ਨਾ ਇੱਕ ਦਿਨ ਉਹ ਲੋਕਾਂ ਦਾ ਹੋਊਗਾ, ਤੁਸੀਂ ਦੇਖੀ ਜਾਓ।
ਹੂੰ ਹੂੰ ਹੂੰ
ਆਪਾਂ ਕੀਤਾ ਤਾਂ ਸੀਐਮ ਸਾਹਿਬ ਕਹਿੰਦੇ ਕਿ ਨਹੀਂ ਰੋਜ਼, ਤੇ ਮੈਂ ਤੇ ਸੀਐਮ ਸਾਹਿਬ ਨੂੰ ਕਿਹਾ ਮੇਰੇ ਮਨ ਨੂੰ ਸ਼ਾਂਤੀ ਆ ਜਾਣੀ ਹੈ ਜਿੱਦਾਂ ਦੇ ਸੁੱਖ ਵਿਲਾਸ ਲੋਕਾਂ ਦਾ ਹੋ ਜਾਊਗਾ।
ਹੂੰ
ਹਾਂ
ਹੂੰ ਤੁਸੀਂ ਅੱਜ ਵੀ ਚਾਹੁੰਦੇ ਹੋ ਵੀ ਸੁੱਖ ਵਿਲਾਸ ਜਿਹੜਾ?
ਬਿਲਕੁਲ, ਮੈਂ ਚਾਹੁੰਦਾ ਵੀ ਸੁੱਖ ਵਿਲਾਸ ਲੋਕਾਂ ਦਾ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਔਰ ਉਹ ਲੋਕਾਂ ਦਾ ਹੋਣਾ ਚਾਹੀਦਾ।
ਹੂੰ ਅਨਿਲ ਜੋਸ਼ੀ ਦਾ ਬਿਆਨ ਆਉਂਦਾ, ਉਹ ਕਹਿੰਦੇ ਅਸੀਂ ਮਾਂਜ ਕੇ ਰੱਖ ਦਾਂਗੇ ਬਾਟੇ ਵਾਂਗੂ, ਕਹਿੰਦੇ ਧਾਲੀਵਾਲ ਸਾਹਿਬ ਦਾ ਤਾਂ ਇੱਥੇ ਮਿਲਣਾ ਹੀ ਕੁਛ ਨਹੀਂ।
ਔਰ ਜਿਹੜਾ ਜੋਸ਼ੀ ਜੀ ਨੇ, ਇਹ ਪਹਿਲੇ ਪੰਜਾਬ ਦੇ ਕੈਂਡੀਡੇਟ ਹੋਣੇ ਆ ਜਿਹੜੇ ਲੋਕਾਂ ਨੂੰ ਇਹ ਕਹਿੰਦੇ ਫਿਰਦੇ ਆ ਕਿ ਪਾਰਟੀ ਨੂੰ ਵੋਟ ਨਾ ਦਿਓ, ਮੈਨੂੰ ਦਿਓ, ਕਿਉਂਕਿ ਲੋਕ ਉਹਨੂੰ ਸ਼ਹਿਰ ਦੇ ਵਿੱਚ ਪੈਂਦੇ ਆ।
ਹੂੰ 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 ਹੂੰ
ਜੇ ਜੋਸ਼ੀ ਇੰਨਾ ਉਹਨੂੰ ਅਕਾਲੀ ਦਲ ਤੇ ਮਾਣ ਹੈ, ਉਹਨੂੰ ਕਹੋ ਸ਼ਹਿਰ ਦੇ ਇੱਕ ਵੀ ਹਲਕੇ ਦੇ ਵਿੱਚ ਮਜੀਠੀਆ ਦੀ ਮੀਟਿੰਗ ਕਰਾ ਕੇ ਦਿਖਾਵੇ।
ਹੂੰ
ਜੇ ਲੋਕ ਉਹਨੂੰ ਵੜ ਦੇਣਗੇ ਮੁੜ ਕੇ ਬਾਜ਼ਾਰ 'ਚ ਤੇ ਆਖੇ ਅਕਾਲੀ ਦਲ ਨੂੰ ਕਿਤੇ ਵੋਟ ਪਾਉਣੀ?
ਹੂੰ
ਅਕਾਲੀ ਦਲ ਤਾਂ ਖਤਮ ਹੋ ਗਿਆ। ਹੁਣ ਤਾਂ ਉਹਨਾਂ ਨੂੰ ਆਪਣਾ ਜੀਜਾ ਸ਼੍ਰੀ ਵੀ ਕੱਢਣਾ ਪਿਆ, ਨਿਆਣਿਆਂ ਦਾ ਫੁੱਫੜ ਵੀ ਕੱਢਦਾ। ਇੱਕ ਹੋਰ ਅਕਾਲੀ ਦਲ ਦੇ ਵਾਈਸ ਪ੍ਰਧਾਨ ਸੀਗੇ ਭਾਈ ਮਨਜੀਤ ਸਿੰਘ।
ਹੂੰ ਹੂੰ
ਸਰ ਭਾਈ ਮਨਜੀਤ ਸਿੰਘ ਧਾਰਮਿਕ ਤੌਰ ਤੇ ਬਹੁਤ ਵੱਡੀ ਸ਼ਖਸੀਅਤ ਸੀ, ਸਮਝੇ ਕਿ ਨਹੀਂ ਗੱਲ?
ਹੂੰ
ਅਮਰੀਕ ਸਿੰਘ ਦੇ ਛੋਟੇ ਭਰਾ ਤਾਂ ਹੈ ਹੀ ਆ, ਉਹਨਾਂ ਦੇ ਪਰਿਵਾਰ ਦੀ ਜਿਹੜੀ ਧਾਰਮਿਕ ਦਿੱਖ ਹੈ, ਬੰਦਾ ਹੱਥ ਖੜੇ ਕਰਕੇ ਜਲਾਲਤ ਕੋ ਬੰਦਾ ਰਹਿ ਗਿਆ ਹੁਣ ਸਾਰਾ ਭਣੋਈਆ ਰਹਿ ਗਏ, ਘਰ ਦੀਆਂ ਗੰਡੀਆਂ ਤੇ ਗੰਡਾ ਸਿੰਘ ਡਰਾਈਵਰ ਸਾਡੇ ਮਾਝੇ 'ਚ ਕਹਿੰਦੇ ਹੁੰਦੇ।
ਹੂੰ ਹੂੰ
ਹੁਣ ਜੀਜਾ ਸਾਰਾ ਇਹ ਸਾਲੇ ਨੇ ਆਪਣਾ ਜੀਜਾ ਕੱਢਦਾ, ਤੇ ਜਿੱਦਾਂ ਸਾਰਾ ਰਿਜ਼ਲਟ ਆਉਣਾ 4 ਤਰੀਕ ਨੂੰ 5 ਵਜੇ ਤਿਆਰੀਆਂ ਸ਼ੁਰੂ ਹੋ ਜਾਣੀਆਂ।
ਹੂੰ
ਫਿਰ ਇਹ ਸਾਰਾ ਜ਼ੋਰ ਲਾਊ ਵੀ ਹੁਣ ਮੈਂ ਇਸ ਜੀਜੇ ਨੂੰ ਵਿਹਲਾ ਕਿੱਦਾਂ ਕਰਦਾ, ਕਿਉਂਕਿ ਸਭ ਤੋਂ ਪਹਿਲਾਂ ਸੁਖਬੀਰ ਦੇ ਖਿਲਾਫ ਬਗਾਵਤ ਹੋਊਗੀ ਵੀ ਇਹਨੂੰ ਬਦਲੋ ਜੀ, ਇਹਨੇ ਪਾਰਟੀ ਦਾ ਸੱਤਿਆਨਾਸ਼ ਕਰਤਾ।
ਹੂੰ ਹੂੰ
ਉਹ ਬਗਾਵਤ ਦੇ ਪਿੱਛੇ ਸਭ ਤੋਂ ਜ਼ਿਆਦਾ ਹੱਥ ਜਿਹੜਾ ਮਜੀਠੀਏ ਦਾ
ਅੱਛਾ ਧਾਲੀਵਾਲ ਸਾਹਿਬ, ਨਸ਼ਾ ਕਦੋਂ ਕੁ ਖਤਮ ਹੋਊਗਾ? ਵਿਰੋਧੀ ਕਹਿੰਦੇ 7 ਦਿਨ ਕਹਿੰਦੇ ਆਏ ਨਹੀਂ ਗੇ, ਸਰਕਾਰ ਨੇ ਕਿਹਾ ਸੀਗਾ।
ਹੋਊਗਾ। ਦੇਖੋ, ਅਸੀਂ ਜਿਹੜਾ ਪੰਜਾਬ ਦੇ ਅੰਦਰ ਸੀਗਾ, ਜਿਹੜਾ ਪੰਜਾਬ ਦੇ ਅੰਦਰ ਸਮਗਲਰਾਂ ਦਾ ਜਿਹੜੇ ਕੁਝ ਪੁਲਿਸ ਅਫਸਰ ਸੀਗੇ ਔਰ ਜਿਹੜੇ ਪੋਲੀਟੀਕਲ ਬੰਦੇ ਸੀਗੇ, ਜਿਹੜਾ ਉਹ ਨੈਕਸਸ ਸੀਗਾ ਉਹੀ ਤੋੜ ਵੀ ਦਿੱਤਾ ਤੇ ਜੇਲ੍ਹਾਂ 'ਚ ਵੀ ਡੱਕ ਤੇ।
ਪਰ ਤੁਹਾਡੇ
ਸਾਡੀ ਇੱਕ ਪ੍ਰੋਬਲਮ ਆਉਂਦੀ, ਸੁਣੋ, ਸਾਡੀ ਇੱਕ ਬਿਗ ਪ੍ਰੋਬਲਮ ਹੈ ਕਿ ਨਸ਼ਾ ਆ ਕਿੱਥੋਂ ਰਿਹਾ। ਇਸ ਵੇਲੇ ਪਾਕਿਸਤਾਨ ਤੋਂ ਡਰੋਨ ਘੜੀ ਤੱਕ ਮਤਲਬ ਜਿਹੜਾ ਉਹ ਰਿਪੋਰਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਇੱਥੇ ਡਰੋਨ ਡਿੱਪਿਆ ਜੀ, ਇੱਥੇ ਡਿੱਪਿਆ ਜੀ।
ਅਫਸਰ ਵਕਵਾ ਰਹੇ ਨੇ, ਕੁੰਵਰ ਵਿਜੇ ਪ੍ਰਤਾਪ ਅੰਮ੍ਰਿਤਸਰ ਤੋਂ ਐਮਐਲਏ ਨੇ, ਉਹ ਤੁਹਾਡੇ ਤੁਸੀਂ ਵੀ ਬੈਠੇ ਹੁੰਦੇ ਹੋ ਸਟੇਜ ਤੇ ਜ਼ਿਕਰ ਕਰਦੇ ਆ, ਕਹਿੰਦੇ ਰਾਘਵ ਚੱਢਾ ਦੇ ਖਾਸ ਨੇ।
ਕੋਈ ਗੱਲ ਨਹੀਂ, ਉਹਨਾਂ ਦਾ ਆਪਣਾ ਐਂਗਲ ਹੈ, ਮੇਰਾ ਆਪਣਾ ਐਂਗਲ ਹੈ।
ਤੁਸੀਂ ਇਨਕੁਆਇਰੀ ਕਰਵਾਈ ਉਸ ਚੀਜ਼ ਦੀ?
ਕੱਲ੍ਹ ਹੀ ਇਨਕੁਆਇਰੀ ਕਰੀ, ਇੱਦਾਂ ਸਾਰੇ ਲੋਕ ਕਹਿੰਦੇ ਇੱਦਾਂ ਥੋੜ੍ਹੀ ਇਨਕੁਆਇਰੀ ਹੁੰਦੀ। ਉਹਨਾਂ ਆਪਣਾ ਗੱਲ ਠੀਕ ਹੈ, ਉਹਨਾਂ ਆਪਣਾ ਪੱਖ ਰੱਖਿਆ, ਉਹ ਦੱਸਦੇ ਰੋਜ਼ ਹੀ ਦੱਸ ਦਿੰਦੇ ਚੌਥੇ ਪੰਜਵੇਂ ਦਿਨ। ਮੈਂ ਨਹੀਂ ਕਦੇ ਕਹਿੰਦਾ ਯਾਰ ਵੇਖੋ ਕੰਵਰ ਵਿਜੇ ਪ੍ਰਤਾਪ ਨੂੰ ਮੀਡੀਆ ਬਿਨਾਂ ਵਜ੍ਹਾ ਨਾ ਤੁਸੀਂ ਹਾਈਲਾਈਟ ਕਰੀ ਜਾਇਆ ਕਰੋ। ਪਾਰਟੀ ਦਾ ਵਫਾਦਾਰ ਸਿਪਾਹੀ ਹੈ, ਪਾਰਟੀ ਲਈ ਕੰਮ ਕਰਨ ਦਾ।
ਪਰ ਪਾਰਟੀ ਦੇ ਐਂਟੀ ਕਿਉਂ ਬੋਲਦੇ ਫਿਰ?
ਨਹੀਂ ਜੋ ਉਹਦਾ ਵੇਖੋ ਜਿਹੜਾ ਉਹਨਾਂ ਦਾ ਐਂਗਲ ਹੈ, ਜਿਹੜੀਆਂ ਚੀਜ਼ਾਂ ਉਹ ਕਹਿੰਦੇ ਆ ਕਿ ਮੇਰੇ ਇਹਦੇ ਤੇ ਮਤਭੇਦ ਆ ਵੀ ਇਹ ਇੱਦਾਂ ਹੋਣੀਆਂ ਚਾਹੀਦੀਆਂ।
ਤੁਸੀਂ ਕਹਿੰਦੇ ਹੋ ਅਸੀਂ ਕੰਮ ਕੀਤੇ, ਉਹ ਕਹਿੰਦੇ ਕੀਤੇ ਕੁਛ ਨਹੀਂ। ਹੂੰ
ਸਰ 75 ਸਾਲ ਦਾ ਗੰਦ ਪਿਆ, 75 ਸਾਲ ਦਾ। ਕੰਵਰ ਵਿਜੇ ਪ੍ਰਤਾਪ ਸਿੰਘ ਨਹੀਂ, ਬਾਕੀ ਲੋਕਾਂ ਨੂੰ ਮੈਂ ਰੋਜ਼ ਬੋਲਦਾ ਕਿ ਜੇ ਤੁਸੀਂ ਕਹੋਗੇ bhagwant Mann ਕੋਲ ਜਾਦੂ ਦੀ ਛੜੀ ਹੈ, ਉਹ ਮਿੰਟੋ ਮਿੰਟੀ ਹੱਲ ਕਰ ਦੂਗਾ, ਤੇ ਤੁਸੀਂ ਹਸੀਨ ਸੁਪਨੇ ਲੈ ਸਕਦੇ ਹੋ।
ਹੂੰ ਹੂੰ
ਇਹ ਸਿਸਟਮ ਆ, ਇਹਨੂੰ ਠੀਕ ਕਰਦਿਆਂ ਟਾਈਮ ਲੱਗੂਗਾ। ਉਹ 2 ਸਾਲ 'ਚ ਬੜਾ ਕੰਮ ਕੀਤਾ, ਬਾਕੀ ਕੰਮ ਅਜੇ ਤੇ 3 ਸਾਲ ਸਰਕਾਰ 'ਚ ਪਏ ਆ। ਲੋਕ ਸਭਾ ਜਾ ਰਹੇ, ਉੱਥੇ ਲੜਾਈ ਲੜਾਂਗੇ ਪੰਜਾਬ ਦੀ, ਸਮਝੇ?
ਕਿਹੜੇ ਕਿਹੜੇ ਮੁੱਦੇ ਲੈ ਕੇ ਜਾਓਗੇ ਲੋਕ ਸਭਾ ਦੇ ਅੰਦਰ? ਤੁਹਾਨੂੰ ਲੋਕ ਉਮੀਦਵਾਰ ਚੁਣਨ, ਕਿਉਂ ਚੁਣਨ, ਕਿਹੜੇ ਮੁੱਦੇ ਨੇ, ਕਿਹੜੇ ਪੰਜ ਜਿਹੜੇ ਗਿਣਾ ਸਕਦੇ ਹੋ ਸਾਨੂੰ ਅੰਮ੍ਰਿਤਸਰ ਦੇ ਪੰਜ ਜਿਹੜੇ ਤੁਸੀਂ ਮੁੱਦੇ ਲੈ ਕੇ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕੋਗੇ?
ਅੰਮ੍ਰਿਤਸਰ ਦਾ ਸਭ ਤੋਂ ਵੱਡਾ ਮੁੱਦਾ ਹੈ ਕਿ ਇੱਥੋਂ ਇੰਡਸਟਰੀ ਚਲੀ ਗਈ, ਅਸੀਂ ਇੰਡਸਟਰੀ ਵਾਪਸ ਲੈ ਕੇ ਆਉਣੀ।
ਹੂੰ
ਨੰਬਰ 2, ਵਾਹਗਾ ਬਾਰਡਰ ਬੰਦ ਕਰਕੇ ਸਾਡਾ ਟ੍ਰੇਡ ਜਿਹੜਾ ਉਹ ਖਤਮ ਹੋ ਗਿਆ।
ਹੂੰ
ਸਾਡਾ ਸਾਰਾ ਵਾਹਗਾ ਬਾਰਡਰ ਖੁੱਲ੍ਹਾ ਸੀ, ਡਰਾਈ ਫਰੂਟ ਦੀ ਹੱਬ ਹੀ ਅੰਮ੍ਰਿਤਸਰ।
ਹੂੰ
ਡਰਾਈ ਫਰੂਟ ਆਉਣਾ ਬੰਦ ਹੋ ਗਿਆ ਸਾਰਾ ਹੀ, ਉੱਥੇ ਕੰਡਲੇ ਕਰਾਚੀ ਤੋਂ ਉੱਧਰ ਜਾਣ ਲੱਗ ਗਿਆ। ਸਾਡੀ ਮਜੀਠ ਮੰਡੀ ਵਿਹਲੀ ਹੋ ਗਈ। ਮੇਰਾ ਦੂਜਾ ਮਤਲਬ ਹੋਊਗਾ, ਪਹਿਲਾ ਇੰਡਸਟਰੀ, ਦੂਜਾ ਟ੍ਰੇਡ, ਔਰ ਤੀਜਾ ਇਹ ਸ਼ਹਿਰ ਦੇ ਅੰਦਰ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ, ਬਹੁਤ ਵੱਡੀ ਪ੍ਰੋਬਲਮ ਹੈ।
ਹੂੰ
ਬੜੇ ਬੜੇ ਵੱਡੇ ਸਕੈਂਡਲ ਹੋਏ। ਜੇ ਮੈਂ ਕਹਾਂ, ਮੈਂ ਕਹਿ ਸਕਦਾ ਕਿ ਅਰਬਾਂ ਰੁਪਈਆਂ ਦੇ ਪਿਛਲੀਆਂ ਸਰਕਾਰਾਂ ਇੱਥੇ ਸਕੈਂਡਲ ਕਰ ਗਈਆਂ।
ਹੂੰ
ਸੀਵਰੇਜ ਤੋਂ ਲੋਕ ਇੰਨੇ ਪਰੇਸ਼ਾਨ ਨੇ। ਮੈਂ ਸੀਵਰੇਜ ਜਿਹੜਾ ਮੇਰੇ ਏਜੰਡੇ 'ਤੇ ਹੈ ਕਿ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਦੇਣਾ, ਉਹ ਮੇਰੀ ਪਹਿਲੀ ਡਿਊਟੀ।
ਹੂੰ
ਔਰ ਮੈਂ ਸਪੋਰਟਸ ਹੱਬ ਜਿਹੜੀ ਹੈ ਉਹ ਇੱਥੋਂ ਬਣਾਉਣੀ ਚਾਹੁੰਦੇ, ਜਿਹੜੀ ਬਹੁਤ ਵਧੀਆ ਸਟੇਡੀਅਮ ਸਪੋਰਟਸ ਹੱਬ ਹੋਊਗੀ। ਔਰ ਇੱਕ ਮੈਂ ਰੀਡ ਕੀਤਾ ਸੀਗਾ ਕਿ ਜਿਹੜਾ ਜਿੰਨੀਆਂ ਹਿਸਟੋਰੀਕਲ ਮੂਵੀ ਬਣੀਆਂ,
ਹੂੰ
ਉਹ ਜਦੋਂ ਬਣਦੀਆਂ ਤਾਂ ਉਹਨਾਂ ਦੀ ਸ਼ੂਟਿੰਗ ਅੰਮ੍ਰਿਤਸਰ 'ਚ ਆ ਕੇ ਹੁੰਦੀ ਹੈ।
ਹੂੰ
ਬਹੁਤ ਫਿਲਮ ਇੰਡਸਟਰੀ ਹੁੰਦੀ, ਪੂਰੇ ਹੋਟਲ ਬੁੱਕ ਹੋ ਜਾਂਦੇ।
ਜੀ।
ਤਾਂ ਮੈਂ ਸੋਚਦਾ ਕਿ ਜਿੱਦਾਂ ਮਤਲਬ ਹੈਦਰਾਬਾਦ ਦੇ ਵਿੱਚ ਫਿਲਮ ਸਿਟੀ ਬਣੀ ਹੈ, 2000 ਏਕੜ 'ਚ 1 ਲੱਖ ਬੰਦਾ ਕੰਮ ਕਰਦਾ ਉੱਥੇ, ਸਾਰੇ ਬੰਬੇ ਵਾਲੇ ਉੱਥੇ ਜਾਂਦੇ ਸ਼ੂਟਿੰਗ।
ਹੂੰ ਹੂੰ
ਸਾਡੀ ਅੱਜ ਕੱਲ੍ਹ ਜਿਹੜੀ ਪੰਜਾਬੀ ਫਿਲਮ ਇੰਡਸਟਰੀ ਹੈ ਉਹਦਾ ਵੀ ਚੰਗਾ ਬੂਮ ਹੈ, ਤੇ ਮੈਂ ਸਮਝਦਾ ਕਿ ਇੱਕ ਫਿਲਮ ਸਿਟੀ ਅੰਮ੍ਰਿਤਸਰ ਦੇ ਵਿੱਚ ਬਣਨੀ ਚਾਹੀਦੀ ਹੈ।
ਹੂੰ
ਔਰ ਪੰਜਵਾਂ ਮੇਰਾ ਆਖਰੀ ਜਿਹੜਾ ਸ਼ਹਿਰ ਦਾ ਜਿਹੜਾ ਸੁੰਦਰੀਕਰਨ, ਇੰਦੌਰ ਸ਼ਹਿਰ ਦਾ ਜਿਹੜਾ ਸੁੰਦਰੀਕਰਨ ਦਾ ਮਾਡਲ ਹੈ, ਉਹਦੇ 'ਤੇ ਕੰਮ ਕਰ ਰਿਹਾ ਮੈਂ।
ਹੂੰ
ਉਹਦੇ 'ਤੇ ਆਪਾਂ ਕਰਾਂਗੇ ਕਿ ਸ਼ਹਿਰ ਇੰਨਾ ਪਵਿੱਤਰ ਹੈ, ਇਹਦਾ ਸੁੰਦਰੀਕਰਨ ਕਿੱਦਾਂ ਕਰਨਾ, ਉਹ ਮੈਂ ਕਰੂੰਗਾ।
ਨਸ਼ੇ ਨੂੰ ਲੈ ਕੇ ਕੀ ਕਰੋਗੇ?
ਨਸ਼ੇ ਤੇ ਮੈਂ ਤੁਹਾਨੂੰ ਦੱਸਤਾ ਕਿ ਜਿੱਦਾਂ
ਕਿਉਂਕਿ ਬਾਰਡਰ ਤੁਸੀਂ ਕਿਹਾ ਪਾਕਿਸਤਾਨ ਤੋਂ ਡਰੋਨ ਦਾ ਹੀ ਆਉਂਦਾ, ਬਾਰਡਰ ਦਾ ਇਲਾਕਾ ਇਹ, ਫਿਰ ਉਹਦੇ ਲਈ ਕੋਈ ਹੱਲ ਤਾਂ ਕੱਢਣਾ ਪਊਗਾ ਨਾ ਜੀ।
ਤਿੰਨ ਮੀਟਿੰਗਾਂ ਮੁੱਖ ਮੰਤਰੀ ਸਾਹਿਬ ਨੇ ਹੋਮ minister ਨਾਲ, ਇੱਕ ਮੀਟਿੰਗ ਅੱਜ ਤੋਂ 1.5 ਸਾਲ ਪਹਿਲਾਂ ਉਹਨਾਂ ਦੀ ਪ੍ਰਧਾਨ ਮੰਤਰੀ ਨਾਲ ਹੋਈ।
ਹੂੰ
ਔਰ ਉੱਥੇ ਇਹੀ ਡਿਸਕਸ ਹੋਇਆ ਕਿ ਡਰੋਨ ਬਿਗ ਸਮੱਸਿਆ ਵੀ ਇਹਨੂੰ ਕਿੱਦਾਂ ਬੰਦ ਕਰੋ। ਸਾਡੇ ਕੋਲੋਂ ਇੰਡੀਆ ਗੌਰਮੈਂਟ ਕੋਲ, ਪੰਜਾਬ ਨਹੀਂ, ਇੰਡੀਆ ਗੌਰਮੈਂਟ ਕੋਲ ਕੋਈ ਟੈਕਨੋਲੋਜੀ ਇੱਦਾਂ ਦੀ ਨਹੀਂ ਆਈ ਜਿਹਦੇ ਨਾਲ ਅਸੀਂ ਡਰੋਨ ਨੂੰ ਡੱਕ ਸਕੀਏ।
ਹੂੰ ਹੂੰ
ਹੁਣ ਮਤਲਬ ਜਿਹੜੀ ਲਾਸਟ ਮੀਟਿੰਗ ਹੋਈ, ਉਹਦੇ 'ਚ ਹੋਮ minister ਨੇ, ਅਮਿਤ ਸ਼ਾਹ ਜੀ ਨੇ ਸੀਐਮ ਸਾਹਿਬ ਨੂੰ ਕਿਹਾ ਕਿ ਅਸੀਂ ਇੱਕ ਸ਼ਾਇਦ ਜਾਪਾਨ ਦੀ ਆ, ਸਾਨੂੰ ਉਹਨਾਂ ਨੇ ਕੈਬਨਿਟ ਮੀਟਿੰਗ 'ਚ ਦੱਸਿਆ, ਉਹ ਟੈਕਨੋਲੋਜੀ ਲੈ ਕੇ ਆ ਰਹੇ, ਉਹ ਬਾਰਡਰ 'ਤੇ ਹੀ ਲਾ ਰਹੇ ਜਿਹੜੀ ਡਰੋਨਾਂ ਨੂੰ ਜਿਹੜਾ ਕੰਟਰੋਲ ਕਰੂ।
ਹੂੰ
ਜਿੱਦਣ ਡਰੋਨ ਕੰਟਰੋਲ ਹੋ ਗਏ, ਹਾਲਾ ਬਾਰਡਰ ਉਹਨਾਂ ਕੋਲ ਆ, ਸੈਂਟਰ ਗੌਰਮੈਂਟ ਕੋਲ, ਪਰ ਸਾਡੀ ਸਟੇਟ 'ਚ ਸਾਡੀ ਨਾਲ ਡਿਊਟੀ ਬਣਦੀ।
ਹੂੰ ਹੂੰ
ਜਿੱਦਣ ਮਤਲਬ ਜਿਹੜਾ ਡਰੋਨਾਂ ਦਾ ਮਾਮਲਾ ਹੱਲ ਹੋ ਗਿਆ, ਨਾਲ ਹੀ ਨਸ਼ੇ ਦਾ ਮਾਮਲਾ ਹੱਲ।
ਹੂੰ ਉਹ ਵੀ ਆਵਾਜ਼ ਚੁੱਕੋਗੇ ਜਿਹੜਾ 50 ਕਿਲੋਮੀਟਰ ਤੱਕ ਦਾ BSF ਦਾ ਘੇਰਾ ਵਧਾਇਆ ਗਿਆ?
ਬਿਲਕੁਲ ਚੁੱਕਾਂਗੇ, ਬਿਲਕੁਲ। ਜੇ ਤੁਸੀਂ 50 ਕਿਲੋਮੀਟਰ ਦਾ ਘੇਰਾ ਵਧਾਇਆ ਤੇ 50 ਕਿਲੋਮੀਟਰ ਤੱਕ ਲੋਕਾਂ ਨੂੰ ਬਾਰਡਰ ਏਰੀਆ ਦੀਆਂ ਸਹੂਲਤਾਂ ਵੀ ਦਿਓ ਨਾ।
ਹੂੰ ਹੂੰ ਜੀ।
ਸਾਨੂੰ ਮਤਲਬ ਸਾਡੇ ਬੱਚਿਆਂ ਨੂੰ ਉਸ ਆਧਾਰ 'ਤੇ ਜੋਬਾਂ ਵੀ ਦਿਓ ਨਾ।
ਹੂੰ
ਸਾਡੀ ਖੇਤੀਬਾੜੀ ਆ ਮੇਨ, ਅਸੀਂ ਖੇਤੀਬਾੜੀ ਤੇ ਨਿਰਭਰ ਹਾਂ, ਐਗਰੋ ਬੇਸਡ ਇੰਡਸਟਰੀ ਉਹ ਲਿਆ ਕੇ ਦਿਓ ਸਾਨੂੰ, ਸਾਨੂੰ ਬਿਨਾਂ ਇੰਟਰਸਟ ਤੋਂ ਲੋਨ ਦਿਓ, ਅਸੀਂ ਛੋਟੇ ਛੋਟੇ ਆਪਣੇ ਯੂਨਿਟ ਲਾ ਸਕੀਏ।
ਹੂੰ
ਉਹ ਲੜਾਂਗੇ, ਉਹ ਬਾਰਡਰ ਜ਼ੋਨ ਦੀ ਮੈਂ ਲੜਾਈ ਲੜੂੰਗਾ ਮੈਂ ਪੂਰੀ।
ਦੇਸ਼ ਦੇ ਪ੍ਰਧਾਨ ਮੰਤਰੀ ਪਟਿਆਲਾ ਰੈਲੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਕਾਗਜ਼ੀ ਮੁੱਖ ਮੰਤਰੀ ਦੱਸਦੇ ਨੇ, ਕਹਿੰਦੇ ਤਾਂ ਸਿਰਫ ਰਬੜ ਸਟੈਂਪ ਮੁੱਖ ਮੰਤਰੀ ਨੇ, ਦਿੱਲੀ ਤੋਂ ਚੱਲਦੇ ਨੇ।
ਬਹੁਤ ਸਾਰੀ ਦੁਨੀਆ ਇਹ ਕਹਿੰਦੀ ਹੈ ਕਿ ਹਿੰਦੁਸਤਾਨ ਦੀ ਸਰਕਾਰ ਅਡਾਨੀ ਤੇ ਅੰਬਾਨੀ ਚਲਾ ਰਹੇ ਆ।
ਹੂੰ
ਸੁਣਦੇ ਹੋ, ਸਾਰਾ ਪੈਸਾ ਉਹ ਲੈ ਗਏ, ਮੋਦੀ ਜੀ ਕੋਲ ਫਾਈਲਾਂ ਦੇ ਸਾਈਨ ਹੁੰਦੇ ਬਸ।
ਹੂੰ ਹੂੰ ਹੂੰ
ਸਮਝਦੇ ਕਿ ਨਹੀਂ ਗੱਲ? ਅਸੀਂ ਪੰਜਾਬ 'ਚ ਅਡਾਨੀ ਅੰਬਾਨੀ ਨਹੀਂ ਵੜਨ ਦਿੰਦੇ, ਭਾਵੇਂ ਜੋ ਮਰਜ਼ੀ ਹੋ ਜੇ।
ਹੂੰ ਹੂੰ
ਦੇਸ਼ ਦੇ ਅੰਦਰ ਇਹ ਚੀਜ਼ ਗੱਲ ਪ੍ਰਸਿੱਧ ਹੈ ਕਿ ਅਡਾਨੀ ਅੰਬਾਨੀਆਂ ਦੀ ਸਰਕਾਰ ਆ। ਉਹ ਪਹਿਲਾਂ ਦੂਜਿਆਂ ਨੂੰ ਕਹਿਣ ਵਾਲੇ ਆਪਣਾ ਤਾਂ ਪਹਿਲਾਂ ਸੋਚ ਲੈਣ।
ਜੀ ਜੀ।
ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਮੋਦੀ ਕੀ ਕਹਿੰਦਾ ਕੀ ਨਹੀਂ ਕਹਿੰਦਾ, ਉਹਦਾ ਤਾਂ ਆਪਣਾ ਸਾਰੇ ਦੇਸ਼ ਦੇ ਅਰਥਚਾਰੇ ਦਾ ਜਲੂਸ ਨਿਕਲ ਗਿਆ ਉੱਥੇ।
ਪੰਜਾਬ ਦੇ ਅੰਦਰ ਮੀਡੀਆ ਦੇ ਉੱਤੇ ਪਹਿਲਾਂ ਹੀ ਉਹ ਚੀਜ਼ਾਂ ਕੀਤੀਆਂ, ਅੱਜ ਫੇਰ ਇੱਕ ਨਵਾਂ ਮੀਡੀਆ ਦੇ ਨਾਲ ਜੁੜਿਆ ਮੁੱਦਾ ਸਾਹਮਣੇ ਆਇਆ। ਇੱਕ ਵੱਡਾ ਨੈਸ਼ਨਲ ਚੈਨਲ ਉਹ ਪੰਜਾਬ ਦੇ ਅੰਦਰ ਬਲੈਕ ਆਊਟ ਕਰ ਦਿੱਤਾ ਗਿਆ।
ਕਿਹੜਾ ਮੈਨੂੰ ਪਤਾ ਨਹੀਂ
ਜੀ ਨਿਊਜ਼, ਜੀ ਪੰਜਾਬ ਹਰਿਆਣਾ ਹਿਮਾਚਲ।
ਅੱਜ, ਨਹੀਂ ਮੈਨੂੰ ਪਤਾ ਨਹੀਂ, ਮੈਂ ਸਵੇਰ ਦਾ ਮੀਟਿੰਗਾਂ ਕਰਨ ਡਿਆ ਭਰਾ, ਮੈਨੂੰ ਉਹਦਾ ਪਤਾ ਨਹੀਂ ਕਿਉਂ ਕਰਤਾ, ਕੀ ਹੋਇਆ।
ਹਾਂਜੀ, ਪੂਰੇ ਪੰਜਾਬ ਦੇ ਵਿੱਚ ਬੰਦ ਕਰ ਦਿੱਤਾ ਗਿਆ ਜੀ। ਹੂੰ
ਮੈਂ ਪਤਾ ਕਰੂੰਗਾ ਵੀ ਕੀ ਗੱਲ ਹੋਈ ਹੈ, ਕਿਹਨੇ ਕੀਤਾ ਬਲੈਕ ਆਊਟ, ਸਾਡੀ ਪਾਰਟੀ ਨੇ?
ਤੁਹਾਡੀ ਪਾਰਟੀ ਦੇ ਉੱਤੇ ਉਹ ਇਲਜ਼ਾਮ ਲਾ ਰਹੇ ਨੇ, ਕਹਿੰਦੇ ਧੱਕੇਸ਼ਾਹੀ ਕਰਦੀ ਹੈ ਪਾਰਟੀ।
ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਾ, ਅਸੀਂ ਧੱਕੇਸ਼ਾਹੀ ਕਰਦੇ ਹਾਂ, ਨਾ ਕੋਈ ਇੱਦਾਂ ਦੀ ਗੱਲ ਆ।
ਹੂੰ
ਪਰ ਮੈਂ ਸਵੇਰ ਦਾ ਮੀਟਿੰਗਾਂ ਸੀ, ਅਜੇ ਵੀ ਦੇਖੋ ਮੈਂ ਮੀਟਿੰਗ 'ਤੇ ਜਾ ਰਿਹਾ।
ਜੀ ਜੀ।
ਮੈਂ ਤਾਂ ਵੇਖਿਆ ਵੀ ਨਹੀਂ ਅਜੇ, ਮੈਂ ਬਹੁਤ ਜ਼ਿਆਦਾ ਰਾਤੀ ਮੈਂ 3 ਵਜੇ ਆਪਣੇ ਘਰ ਗਿਆ, ਮੇਰੀਆਂ ਅਜੇ 3 ਮੀਟਿੰਗਾਂ ਬਾਕੀ ਨੇ, ਰਾਤ ਦਾ 1:30 ਵੱਜੂਗਾ।
ਸ਼ਡਿਊਲ ਬਹੁਤ ਬਿਜੀ ਹੈ ਤੁਹਾਡਾ। ਹੂੰ ਹੂੰ
ਸਮਝੇ ਕਿ ਗੱਲ?
ਜੀ।
ਇਹ ਕਰਕੇ ਮੈਂ ਜ਼ਿਆਦਾ ਜ਼ਿਆਦਾ ਧਿਆਨ ਨਹੀਂ ਕਰਦਾ ਕੌਣ ਆਊਟ ਹੋ ਗਿਆ ਕੌਣ ਨਹੀਂ।
ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਹੁਣ ਔਰਤਾਂ ਨੂੰ 1000 ਨਹੀਂ 1100 ਰੁਪਇਆ ਦੇਵਾਂਗੇ। ਕਹਿੰਦੇ ਵਿਰੋਧੀਆਂ ਨੇ ਉਹਦੇ ਤੇ ਵੀ ਤੰਜ ਕੱਸਣੇ ਸ਼ੁਰੂ ਕਰਤੇ, ਕਹਿੰਦੇ ਹੁਣ ਇੱਕ ਹੋਰ ਜੁਮਲੀ ਛੱਡਤੀ, ਕਹਿੰਦੇ ਲਾਰਾ ਲਾਤਾ ਵੋਟਾਂ ਲੈਣ ਦੇ ਲਈ।
ਲਾਦਾ ਕੋ ਲਾਤਾ ਜੀ, ਬਾਕੀ ਜਿੰਨੀਆਂ ਗਰੰਟੀਆਂ ਪੂਰੀਆਂ ਨਹੀਂ ਹੋਈਆਂ।
ਉਹ ਕਹਿੰਦੇ ਬਿਜਲੀ ਬਿੱਲ।
ਜਿਹੜੀਆਂ ਗਰੰਟੀਆਂ ਦਿੱਤੀਆਂ ਸੀ 5 ਸਾਲ ਦੇ ਰਾਜ ਲਈ ਦਿੱਤੀਆਂ ਸੀ, ਉਹ ਤਾਂ ਹੀ 2.5 ਸਾਲ ਤੋਂ ਪਹਿਲਾਂ ਕਰਤੀ, 2 ਸਾਲ 'ਚ ਪੂਰੀਆਂ ਕਰਤੀਆਂ
ਕਿਹੜੀਆਂ ਕਿਹੜੀਆਂ ਗਰੰਟੀਆਂ ਦੇ ਦਿੱਤੀਆਂ, ਗਿਣਾ ਸਕਦੇ ਹੋ?
ਗਰਾਂ ਬਿਜਲੀ
ਹੂੰ ਹੂੰ
ਮਾਫ ਹੋਈ ਕਿ ਨਹੀਂ 90% ਲੋਕਾਂ ਦੀ? ਅਸੀਂ ਮੁਹੱਲਾ ਕਲੀਨਿਕ 865 ਬਣਾਤੇ ਪੰਜਾਬ 'ਚ, ਅਸੀਂ ਸਕੂਲ ਆਫ ਐਮੀਨੈਂਸ 120 ਬਣਾਤੇ, ਅਸੀਂ 43,000 ਬੰਦੇ ਨੂੰ ਨੌਕਰੀ ਦੇ ਦਿੱਤੀ, 15,000 ਮੁਲਾਜ਼ਮ ਪੱਕਾ ਕਰਤਾ।
ਹੂੰ ਹੂੰ ਹੂੰ
ਅਸੀਂ ਜਿਹੜੇ ਬਾਰਡਰਾਂ 'ਤੇ ਸ਼ਹੀਦ ਹੁੰਦੇ ਆ ਉਹਨਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਇਆ ਦੇ ਦਿੱਤਾ।
ਹੂੰ
ਨੌਕਰੀਆਂ ਤੇ ਦਿੰਦੇ ਨਹੀਂ 1 ਕਰੋੜ ਰੁਪਇਆ, ਸੀਐਮ ਸਾਹਿਬ ਆਪ ਜਾਂਦੇ ਆ। ਅਸੀਂ ਸਰ ਜਿਹੜੀ ਸੜਕ ਸੁਰੱਖਿਆ ਫੋਰਸ ਆ ਹਿੰਦੁਸਤਾਨ 'ਚ ਪਹਿਲਾ ਇੱਦਾਂ ਦਾ ਸਟੇਟ ਹੈ ਜਿੱਥੇ ਉਹ ਬਣਾਈ ਤੇ ਗੱਡੀਆਂ ਜਿਹੜੀਆਂ ਦਿੱਤੀਆਂ ਗਈਆਂ।
ਹੂੰ ਹੂੰ ਹੂੰ
ਸਰ ਅਸੀਂ ਮਤਲਬ ਜਿਹੜਾ ਪੰਜਾਬ ਐਗਰੀਕਲਚਰ ਸਟੇਟ ਹੈ, ਪੰਜਾਬ ਦਾ ਪਾਣੀ ਬਹੁਤ ਥੱਲੇ ਚਲਾ ਗਿਆ।
ਜੀ, ਹੂੰ ਜੀ,
ਅਸੀਂ ਕਿਸਾਨਾਂ ਨਾਲ ਪ੍ਰੋਮਿਸ ਕਰਕੇ ਆਏ ਸੀ ਕਿ ਤੁਹਾਨੂੰ ਨਹਿਰੀ ਪਾਣੀ ਦੇਵਾਂਗੇ, ਸਮਝੇ ਕਿ ਗੱਲ?
ਹੂੰ ਹੂੰ ਜੀ,
ਪਿਛਲੀ ਵਾਰ ਵੀ ਦਿੱਤਾ, ਪੰਜਾਬ ਦੀ ਹਰ ਨੁੱਕਰ 'ਤੇ ਪਹੁੰਚਿਆ।
ਹੂੰ
ਐਰਕਾਂ ਪੰਜਾਬ ਦੀ ਹਰ ਨੁੱਕਰ ਦੇ ਉੱਤੇ ਨਹਿਰੀ ਪਾਣੀ ਇਕੱਲਾ ਖੇਤੀਬਾੜੀ ਨੂੰ ਨਹੀਂ, ਘਰਾਂ ਨੂੰ ਵੀ ਔਰ ਇੰਡਸਟਰੀ ਨੂੰ ਵੀ ਦਿਆਂਗੇ।
ਹੂੰ। ਇੱਕ ਗੱਠਜੋੜ ਨੂੰ ਲੈ ਕੇ ਕਾਫੀ ਸਵਾਲ ਖੜੇ ਹੁੰਦੇ ਆ। ਪ੍ਰਧਾਨ ਮੰਤਰੀ ਵੀ, ਅਮਿਤ ਸ਼ਾਹ ਵੀ, ਜਿੰਨੀ ਵੀ ਬੀਜੇਪੀ ਦੀ ਲੀਡਰਸ਼ਿਪ ਆਈ ਆ, ਉਹ ਇਹ ਗੱਲ ਕਹਿ ਰਹੀ ਹੈ, ਕਹਿੰਦੇ ਜਦੋਂ ਇਹ ਚੰਡੀਗੜ੍ਹ ਦੇ ਵਿੱਚ ਇੱਕ ਨੇ, ਨੈਸ਼ਨਲ ਲੈਵਲ ਦੇ ਉੱਤੇ ਇੱਕ ਨੇ, ਪਰ ਪੰਜਾਬ ਦੇ ਅੰਦਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਪੰਜਾਬ ਦੇ ਅੰਦਰ ਵੀ ਇੱਕ ਹੀ ਨੇ।
ਕਿਉਂ ਘਬਰਾ ਕਰਦੇ? ਅਸੀਂ ਜਿਹੜੀ ਗੱਲ ਕਹੀ ਓਪਨ ਕਹੀ। ਰਾਹੁਲ ਗਾਂਧੀ ਨੂੰ ਮੀਟਿੰਗਾਂ 'ਚ bhagwant Mann ਜੀ ਨੇ ਕਿਹਾ ਕਿ ਤੁਹਾਡੇ ਬੰਦਿਆਂ ਨੇ ਪੰਜਾਬ 'ਚ ਕਰਪਸ਼ਨ ਕੀਤੀ ਹੈ, ਤੁਹਾਡੇ ਮੰਤਰੀ ਲੁੱਟ ਕੇ ਖਾ ਗਏ।
ਹੂੰ
ਪਿਛਲੀ 5 ਸਾਲ ਦੀ ਸਰਕਾਰ 'ਚ ਕੈਪਟਨ ਨੇ ਤੇ ਉਹਦੇ ਮੰਤਰੀਆਂ ਨੇ ਬਹੁਤ ਲੁੱਟ ਮਚਾਈ, ਵੀ ਇਹਨਾਂ ਨਾਲ ਹੀ ਨਹੀਂ ਕਰ ਸਕਦੇ। ਇਹ ਕਾਹਦੀ ਅੰਦਰ ਖਾਤੇ ਵਾਲੀ ਹੈ?
ਹੂੰ
ਉਹ ਸਾਡੇ ਖਿਲਾਫ ਬੋਲਦੇ, ਮੰਨਦੇ ਰੋਜ਼ ਬੋਲਦੇ ਉਹਨਾਂ ਦੇ ਖਿਲਾਫ, ਉਹਨਾਂ ਦੇ ਮੰਤਰੀਆਂ ਦੇ ਪਰਚੇ ਕੀਤੇ ਆ, ਕਈ ਕੁਝ ਕੀਤਾ, ਸਮਝੇ ਕਿ ਗੱਲ?
ਹੂੰ
ਇਸ ਕਰਕੇ ਇੱਦਾਂ ਦੀ ਕੋਈ ਗੱਲ ਨਹੀਂ।
ਜੀ।
ਹਾਂ,
ਧਾਲੀਵਾਲ ਸਾਹਿਬ, ਇੱਕ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਬਾਹਰ ਜ਼ਿਆਦਾ ਰਹਿੰਦੇ ਨੇ, ਪੰਜਾਬ ਦਾ ਪੈਸਾ ਬਾਹਰ ਲੈ ਕੇ ਜਾਂਦੇ ਨੇ, ਹੈਲੀਕਾਪਟਰਾਂ ਤੇ ਝੂਟੇ ਬਹੁਤ ਲੈ ਰਹੇ ਨੇ,
ਮੈਨੂੰ ਲੱਗਦਾ ਇਹਨਾਂ ਨੂੰ ਉੱਦਾਂ ਹੀ ਸੁਪਨੇ ਆਈ ਜਾਂਦੇ ਯਾਰ। ਕਿਹੜੇ ਹੈਲੀਕਾਪਟਰ ਦੇ ਝੂਟੇ ਲੈ ਰਹੇ ਜੀ?
ਪੰਜਾਬ ਦਾ ਖਜ਼ਾਨਾ ਕਹਿੰਦੇ ਲੁਟਾ ਛੱਡਿਆ, ਗੁਜਰਾਤ ਲਿਆ ਲਿਆ, ਆਕਾ ਨੂੰ ਖੁਸ਼ ਕਰਨ ਦੇ ਉੱਤੇ ਲੱਗੇ ਰਹਿੰਦੇ ਨੇ ਕਹਿੰਦੇ।
ਲੈ, ਪੰਜਾਬ ਦਾ ਮੁੱਖ ਮੰਤਰੀ ਆ, ਪੰਜਾਬ ਦਾ ਮੁੱਖ ਮੰਤਰੀ ਆ। ਉਹ ਸਭ ਗੱਲਾਂ ਨੇ, ਕਿਹੜਾ ਆਕਾ ਵਿਚਾਰੇ ਫੜ ਕੇ ਜੇਲ੍ਹ 'ਚ ਦੇ ਦਿੱਤਾ, ਉਹਨੂੰ ਖੁਸ਼ ਕਰਦੇ ਲੱਗੇ ਨੇ।
ਹੂੰ।
ਨਾ ਕੋਈ ਗੱਲ ਨਾ ਬਾਤ, ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਖਜ਼ਾਨੇ ਦਾ ਨੁਕਸਾਨ ਨਹੀਂ ਹੁੰਦਾ। ਜਿੱਥੇ ਲੋੜ ਹੁੰਦੀ ਆ ਉੱਥੇ ਜਾਂਦੇ ਆ, ਜਿੱਥੇ ਲੋੜ ਨਹੀਂ ਉੱਥੇ ਥੋੜ੍ਹਾ ਜਾਂਦੇ।
ਅੱਜ ਅੰਮ੍ਰਿਤਪਾਲ ਵੀ ਚੋਣ ਮੈਦਾਨ ਦੇ ਅੰਦਰ ਆ। ਉਹ ਅੰਮ੍ਰਿਤਪਾਲ ਜਿਹਦੇ ਉੱਤੇ NSA ਲਾਇਆ ਗਿਆ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਭੇਜਿਆ ਗਿਆ, ਉਹ ਵੀ ਚੋਣ ਮੈਦਾਨ ਦੇ ਵਿੱਚ ਨੇ ਤੇ ਉਹ ਕਹਿੰਦੇ ਕਿ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ।
ਦੇਖੋ, ਇਹ ਦੇਸ਼ ਦੇ ਅੰਦਰ ਡੈਮੋਕ੍ਰੇਸੀ, ਹਰ ਬੰਦਾ ਚੋਣ ਲੜ ਸਕਦਾ, ਹਰ ਬੰਦੇ ਦਾ ਆਪਣਾ ਏਜੰਡਾ, ਠੀਕ ਆ।
ਜੀ
ਮਤਲਬ ਪਰ ਲੜ ਰਿਹਾ ਤੇ ਕੋਈ ਗੱਲ ਨਹੀਂ, ਲੜ ਰਿਹਾ, ਲੋਕਾਂ ਨੇ ਡਿਸਾਈਡ ਕਰਨਾ ਵੀ ਕਿਹਨੂੰ ਵੋਟਾਂ ਪਾਉਣੀਆਂ, ਕਿਹਨੂੰ ਨਹੀਂ ਪਾਉਣੀਆਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਧਾਲੀਵਾਲ ਸਾਹਿਬ, ਕੀਮਤੀ ਸਮਾਂ ਦਿੱਤਾ ਆਪਣਾ।
ਧੰਨਵਾਦ, ਧੰਨਵਾਦ।
ਜੀ। ਤਾਂ ਸਾਡੇ ਨਾਲ Kuldeep Singh Dhaliwal ਮੰਤਰੀ ਮੌਜੂਦ ਸੀਗੇ, ਜੋ ਇਸ ਵਕਤ ਲੋਕ ਸਭਾ ਉਮੀਦਵਾਰ ਵੀ ਹਨ ਅੰਮ੍ਰਿਤਸਰ ਹਲਕੇ ਤੋਂ, ਤਾਂ ਉਹਨਾਂ ਦੇ ਨਾਲ ਖੁੱਲੀ ਗੱਲਬਾਤ ਹੋਈ ਆ। ਅਗਲੀ ਮੁਲਾਕਾਤ ਦੇ ਵਿੱਚ ਕਿਸੇ ਹੋਰ ਉਮੀਦਵਾਰ ਦੇ ਨਾਲ ਗੱਲਬਾਤ ਕਰਾਂਗੇ। ਦੇਖਦੇ ਰਹੋ SMTV ਤੇ ਮੈਨੂੰ Rajdeep Singh Bhullar ਨੂੰ ਮੇਰੇ ਸਾਥੀ ਗੁਰਜਿੰਦਰ ਸਿੰਘ ਦੇ ਨਾਲ ਦਿਓ ਇਜਾਜ਼ਤ। ਧੰਨਵਾਦ।